ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਲੈ ਕੇ। ਦੱਸ ਦਈਏ ਕਿ ਉਹ ਜੇਲ੍ਹ ਤੋਂ ਬਾਹਰ ਆ ਗਏ ਨੇ। 5 ਜੂਨ ਤੱਕ ਉਹਨਾਂ ਨੂੰ ਕੋਰਟ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਹੈ, ਜਿਸ ਦੇ ਚੱਲਦੇ ਜੇਲ੍ਹ ਤੋਂ ਬਾਹਰ ਆਉਂਦੇ ਸਾਰ ਹੀ ਵਰਕਰਾਂ ਦੇ ਵੱਲੋਂ ਹਾਰ ਪਾ ਕੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਤੇ ਇਸ ਦੌਰਾਨ ਧਰਮਸੋਤ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਕਾਂਗਰਸ ਪਾਰਟੀ ਦੇ ਲਈ ਚੋਣ ਪ੍ਰਚਾਰ ਕਰਨਗੇ ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਜੇਲ੍ਹ ਦੇ ਵਿੱਚ ਵੀ ਜਿਹੜੀਆਂ ਗੱਲਾਂ ਨੇ ਉਹ ਕਾਂਗਰਸ ਪਾਰਟੀ ਦੀਆਂ ਹੁੰਦੀਆਂ ਨੇ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੀ ਹੀ ਜਿੱਤ ਹੋਵੇਗੀ ਅਤੇ ਇਸ ਦੇ ਨਾਲ ਹੀ ਧਰਮਸੋਤ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਰਹਿ ਕੇ ਉਸ ਨੂੰ ਪਤਾ ਲੱਗਿਆ ਕਿ ਉਸਦੇ ਆਪਣੇ ਕੌਣ ਨੇ ਤੇ ਪਰਾਏ ਕੌਣ ਨੇ।
ਦੇਸ਼ ਦਾ ਕਾਨੂੰਨ ਹੈ, ਦੇਸ਼ ਦੀ ਕਾਨੂੰਨ ਦੇ ਮੁਤਾਬਕ ਜੁਡੀਸ਼ਰੀ ਨੇ ਜੋ ਕੀਤਾ ਸੋਚ ਸਮਝ ਕੇ ਕੀਤਾ। ਜੁਡੀਸ਼ਰੀ ਤੇ ਪਹਿਲਾਂ ਵੀ ਯਕੀਨ ਸੀ ਸਾਡਾ, ਹੁਣ ਵੀ ਯਕੀਨ ਆ, ਫੇਰ ਵੀ ਯਕੀਨ ਰਹੇਗਾ।
ਕਿਸ ਤਰ੍ਹਾਂ ਚੋਣ ਪ੍ਰਚਾਰ ਦੇ ਵਿੱਚ ਜਿਸ ਤਰ੍ਹਾਂ ਮਾਨਯੋਗ ਅਦਾਲਤ ਵੱਲੋਂ ਤੁਹਾਨੂੰ ਰਾਹਤ ਦਿੱਤੀ ਗਈ ਹੈ ਚੋਣ ਪ੍ਰਚਾਰ ਕਰਨ ਦੇ ਲਈ?
ਦੇਖੋ, ਮੈਂ ਤਾਂ ਕੀ ਕਰਨਾ, ਦੇਖੋ ਸਾਥੀ ਆਏ ਖੜੇ ਨੇ ਸਾਰੇ, ਮੇਰੀ ਵੀ ਚੋਣ ਇਹੀ ਲੜਦੇ ਸੀ ਤੇ ਆ ਵੀ ਚੋਣ ਇਹੀ ਲੜਨਗੇ। ਬਾਕੀ ਜੇਲ੍ਹ ਤੋਂ ਲੈ ਕੇ ਜਿੰਨੇ ਜੇਲ੍ਹ 'ਚ ਬੰਦੇ, ਕੋਈ ਯੂਪੀ ਦਾ, ਕੋਈ ਕਿਤੋਂ ਦਾ, ਮੈਂ ਤਾਂ ਇਹ ਪੁੱਛਿਆ ਵੀ ਐਤਕੀ ਹਾਲਾਤ ਕੀ ਨੇ? ਹਾਲਾਤ ਕਹਿੰਦੇ ਇਹੀ ਨੇ, ਗੁੱਡ ਇੰਡੀਆ। ਗੁੱਡ ਇੰਡੀਆ ਦਾ ਮਤਲਬ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ। ਗੱਲ ਇਹ ਹੈ, ਔਖੇ ਸੌਖੇ ਟਾਈਮ 'ਚ ਹੀ ਵਰਕਰਾਂ ਦਾ, ਭਰਾਵਾਂ ਦਾ, ਰਿਸ਼ਤੇਦਾਰਾਂ ਦਾ ਪਤਾ ਲੱਗਦਾ ਹੈ। ਜਦੋਂ ਨਾਲ ਹੁੰਦੇ ਆ, ਚਲਦੀਆਂ 'ਚ ਸਾਰੇ ਹੀ ਨਾਲ ਚੱਲਦੇ ਹੁੰਦੇ ਨੇ। ਮੈਂ ਜੇਲ੍ਹ 'ਚ ਬੈਠਾ ਹੀ ਅੰਦਰ ਹੀ ਦੇਖ ਰਿਹਾ ਸੀ, ਰੋਜ਼ ਅਖਬਾਰ ਪੜ੍ਹਦਾ ਸੀ, ਜਿੰਨੇ ਬਾਕੀ ਹਲਕਿਆਂ 'ਚ ਕੰਮ ਉਦੋਂ ਵੱਧ ਮੈਂ ਜੇਲ੍ਹ 'ਚ ਬੈਠਾ ਵਾਂ। ਮੇਰੇ ਭਰਾ ਸਾਰੇ ਵਰਕਰ ਨਹੀਂ, ਸਾਰੇ ਐਮਐਲਏ ਮੰਤਰੀ ਨੇ, ਇਹਨਾਂ ਨੇ ਸਭ ਪੰਜਾਬ 'ਚੋਂ ਇੱਕ ਨੰਬਰ ਤੇ ਕੰਪੇਨ ਆਪਣੇ ਆਪ ਚਲਾਈ ਹੋਵੇ। ਇਸ ਤੋਂ ਵੱਡਾ ਮੈਂ ਖੁਸ਼ਕਿਸਮਤ ਹੋ ਨਹੀਂ ਸਕਦਾ ਜਿਹਨੂੰ ਐਡੇ ਵੱਡੇ ਸਾਥੀ, ਮੈਂ ਨਾਲ ਨਾ ਵੀ ਹੋਵਾਂ, ਮੇਰੀ ਗੈਰ ਹਾਜ਼ਰੀ ਜਿੱਡਾ ਵੱਡਾ ਕੰਮ ਸਾਂਭੀ ਫਿਰਦੇ।
ਸੋ ਦੱਸ ਦਈਏ ਕਿ ਸਾਧੂ ਸਿੰਘ ਧਰਮਸੋਤ ਜਿਹੜੇ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ 5 ਜੂਨ ਤੱਕ ਜ਼ਮਾਨਤ ਮਿਲੀ ਹੈ। Bureau report, Akhandlok.